ਗੁਰੂ ਪਿਆਰਿਓ, ਧੰਨ ਧੰਨ baba nand singh ji Nanaksar ਕਲੇਰਾਂ ਵਾਲੇ ਬਹੁਤ ਵਾਰ ਸਾਡੇ ਕਰਮਾਂ ਬਾਰੇ ਬਚਨ ਕਰਿਆ ਕਰਦੇ ਸੀ। ਉਹਨਾਂ ਨੇ ਇੱਕ ਵਾਰ ਦੀਵਾਨ ਵਿੱਚ ਬੜੇ ਕੀਮਤੀ ਵਿਚਾਰ ਦੱਸੇ। ਕਹਿੰਦੇ ਕਿ ਰੱਬ ਸਾਨੂੰ ਚਾਰ ਤਰ੍ਹਾਂ ਨਾਲ ਦਾਤਾਂ ਦਿੰਦਾ। ਦੇਖੋ, ਪਹਿਲੀ ਤਰ੍ਹਾਂ ਦੀ ਤਾਂ ਉਹ ਦਾਤ ਆ ਜਿਹੜੀ ਸਾਨੂੰ ਸਾਡੇ ਕਰਮਾਂ ਕਰਕੇ ਮਿਲਣੀ ਹੀ ਮਿਲਣੀ ਆ। ਆਪਾਂ ਕਈ ਵਾਰੀ ਕਹਿੰਦੇ ਆ ਕਰਮਾਂ 'ਚ ਲਿਖਿਆ ਕੋਈ ਖੋਹ ਨਹੀਂ ਸਕਦਾ, ਸਮੇਂ ਤੋਂ ਪਹਿਲਾਂ ਕੁਝ ਹੋ ਨਹੀਂ ਸਕਦਾ। ਜੋ ਸਾਡੇ ਕਰਮਾਂ ਦਾ ਹੈ ਉਹ ਉਹਨੂੰ ਮਿਲ ਹੀ ਜਾਣਾ। ਤੇ ਜਹਾਂ ਦਾਣੇ ਤਾਹਾਂ ਖਾਣੇ ਨਾਨਕਾ ਸੱਚ ਹੈ। ਜਿਹਦਾ ਜਿਹਦਾ ਵੀ ਜਿੱਥੇ ਜਿੱਥੇ ਦਾਣਾ ਪਾਣੀ ਹੁੰਦਾ ਉਹਨੇ ਉੱਥੇ ਜਾ ਕੇ ਚੁਗਣਾ ਹੀ ਆ, ਉਹਨੂੰ ਕੋਈ ਰੋਕ ਨਹੀਂ ਸਕਦਾ। ਕਿਉਂਕਿ ਨੱਕ ਨੱਥ ਖਸਮ ਹੱਥ ਕਿਰਤ ਧੱਕੇ ਦੇ, ਇਹ ਚੀਜ਼ ਬੰਦੇ ਦੇ ਵੱਸ ਨਹੀਂ, ਇਹ ਰੱਬ ਦੇ ਹੱਥ ਆ। ਬੰਦੇ ਦੇ ਹੱਥ ਹੋਵੇ ਬੰਦਾ ਤਾਂ ਕਿਸੇ ਨੂੰ ਰੋਟੀ ਨਾ ਖਾਣ ਦੇਵੇ, ਕਿਸੇ ਦੇ ਮੂੰਹ ਵਿੱਚ ਭੋਜਨ ਦੀ ਬੁਰਕੀ ਨਾ ਪੈਣ ਦੇਵੇ। ਬੰਦੇ ਵਿੱਚ ਤਾਂ ਇੰਨੀ ਈਰਖਾ ਹੈ। ਤੁਸੀਂ ਕਦੇ ਨੋਟ ਕਰੋ, ਜਿਹੜਾ ਸਾਡੇ ਕਰਮਾਂ 'ਚ ਲਿਖਿਆ ਹੈ ਉਹ ਆਟੋਮੈਟਿਕਲੀ ਸਮੇਂ ਅਨੁਸਾਰ ਆਪਣੇ ਆਪ ਸਾਨੂੰ ਮਿਲ ਜਾਣਾ। ਚਾਹੇ ਕਰਮਾਂ 'ਚ ਲਿਖਿਆ ਸੌਖਾ, ਚਾਹੇ ਕਰਮਾਂ 'ਚ ਲਿਖਿਆ ਦੁੱਖ, ਸਮੇਂ ਅਨੁਸਾਰ ਵਿੱਧ ਬਣਦੀ ਆ, ਸਭ ਕੁਝ ਮਿਲ ਜਾਂਦਾ। ਐਵੇਂ ਨਹੀਂ ਮਹਾਂਪੁਰਖ ਕਹਿੰਦੇ, ਦੁਨਿਆਵੀ ਭੁੱਖ ਤੋਂ ਹਮੇਸ਼ਾ ਹੀ ਆਪਣੇ ਤੋਂ ਥੱਲੇ ਵਾਲਿਆਂ ਨੂੰ ਵੇਖ, ਤੇਰੇ ਅੰਦਰ ਸਹਿਜ ਆ ਜਾਵੇਗਾ। ਅੰਮ੍ਰਿਤਸਰ ਸ਼ਹਿਰ ਦੀ ਤੁਹਾਨੂੰ ਮੈਂ ਇੱਕ ਗੱਲ ਸੁਣਾਉਣਾ। ਉਹ ਸ਼ਹਿਰ ਦਾ ਇੱਕ ਸਤਸੰਗੀ ਸੀ, ਕੋਈ ਬਹੁਤਾ ਸ਼ਾਹੂਕਾਰ ਨਹੀਂ ਸੀਗਾ, ਬਸ ਕੋਈ ਛੋਟੀ ਮੋਟੀ ਕਿਰਤ ਕਰਦਾ, ਕਿਰਤ ਵੀ ਕੋਈ ਪੱਕੀ ਨਹੀਂ, ਬਾਲ ਬੱਚੇਦਾਰ ਵਾਲਾ ਸੀਗਾ। ਤੇ ਉਹ 18,000 ਰੁਪਈਏ ਦਾ ਕਰਜ਼ਾਈ ਹੋ ਗਿਆ। ਪਹਿਲਾਂ ਦੀ ਗੱਲ ਆ ਵੀ ਜਦੋਂ 18,000 ਰੁਪਈਆ ਬਹੁਤ ਹੁੰਦਾ ਸੀ, ਅੱਜ ਕੱਲ੍ਹ ਦੀ ਮਹਿੰਗਾਈ ਵਿੱਚ ਤਾਂ ਇੰਨੇ ਪੈਸਿਆਂ ਨੂੰ ਆਪਾਂ ਕੁਝ ਸਮਝਦੇ ਨਹੀਂ, ਆਪਾਂ ਕਹਿੰਦੇ ਹਾਂ ਲੱਖ ਰੁਪਈਆ ਵੀ ਥੋੜ੍ਹਾ। ਹੁਣ ਕਈ ਲੋਕ ਜਿਹੜੇ ਹੁੰਦੇ ਆ ਛੋਟੀਆਂ ਛੋਟੀਆਂ ਸਕੀਮਾਂ ਰੱਖ ਕੇ ਪਿੰਡਾਂ ਵਿੱਚ ਕਮੇਟੀਆਂ ਪਾਈਆਂ ਜਾਂਦੀਆਂ, ਜਾਣਦੇ ਹੋਵੋਗੇ ਤੁਸੀਂ ਸਾਰੇ। ਕਿਸੇ ਸਰੀਰ ਨੇ 6,000 ਦੀ ਇੱਕ ਸਕੀਮ ਸ਼ੁਰੂ ਕੀਤੀ, ਜਿਹਦੇ ਵਿੱਚ ਜਿਹਦੇ ਨਾਮ ਦੀ ਪਰਚੀ ਨਿਕਲ ਆਵੇ ਉਹਨੂੰ 6,000 ਰੁਪਈਆ ਮਿਲ ਜਾਂਦਾ, ਅੱਗੋਂ ਹੋਰ ਕਿਸ਼ਤ ਵੀ ਨਹੀਂ ਸੀ ਭਰਨੀ ਪੈਂਦੀ। ਉਹ ਸਤਸੰਗੀ ਨੇ ਕੀ ਕੀਤਾ, 200 ਰੁਪਏ ਮਹੀਨੇ ਦੀਆਂ ਇਹ ਤਿੰਨ ਕਮੇਟੀਆਂ ਪਾ ਲਈਆਂ ਵੀ ਕਰਜ਼ਾ ਮੇਰਾ ਉਤਰ ਜੂਗਾ। ਪਹਿਲੀ ਕਮੇਟੀ ਕਿਸੇ ਦੀ ਨਿਕਲੀ, ਅਗਲੇ ਮਹੀਨੇ ਜਦੋਂ ਪਰਚੀ ਪਾਈ ਤਾਂ ਉਹ ਸਤਸੰਗੀ, ਉਹਦਾ ਨਾਮ ਵੀ ਮੈਂ ਦੱਸ ਦਿੰਦਾ, ਸਰਿੰਦਰਪਾਲ ਸਿੰਘ ਸੀਗਾ, ਉਹਦੀ ਨਿਕਲ ਆਈ। ਸਾਰਿਆਂ ਨੇ ਸੋਚਿਆ ਵੀ ਕਿਸਮਤ ਸਾਥ ਦੇਗੀ, 6,000 ਰੁਪਈਆ ਮਿਲ ਗਿਆ, ਕਰਜ਼ਾ ਘਟ ਗਿਆ। ਅਗਲੇ ਮਹੀਨੇ ਫਿਰ ਸਰਿੰਦਰਪਾਲ ਸਿੰਘ ਦੀ ਪਰਚੀ ਨਿਕਲੀ, 12,000 ਹੋ ਗਿਆ। ਸਾਰੇ ਬੜੇ ਹੈਰਾਨ ਹੋ ਗਏ ਵੀ ਕੀ ਜਾਦੂ ਆ। ਪਰ ਪਿਆਰਿਓ, ਹੈਰਾਨੀ ਦੀ ਹੱਦ ਤਾਂ ਉਸ ਸਮੇਂ ਹੋ ਗਈ ਜਦੋਂ ਅਗਲੇ ਮਹੀਨੇ ਫਿਰ ਉਹਦੇ ਨਾਮ ਦੀ ਪਰਚੀ ਨਿਕਲ ਆਈ, 18,000 ਰੁਪਈਆ ਪੂਰਾ ਹੋ ਗਿਆ, ਸਾਰੇ ਦਾ ਸਾਰਾ ਕਰਜ਼ਾ ਉਤਰ ਗਿਆ, ਕਿਸ਼ਤਾਂ ਵੀ ਦੇਣੀਆਂ ਬੰਦ ਹੋ ਗਈਆਂ। ਸੰਗੀ ਸੀਗਾ, ਕਿਸੇ ਨੇ ਪੁੱਛਿਆ ਭਾਈ ਦੱਸ ਇਹ ਚੀਜ਼ ਵਿਧੀ ਕਿਵੇਂ ਬਣੀ ਆ?
ਉਹਨੇ ਆਪ ਦੱਸਿਆ, ਕਹਿਣ ਲੱਗਾ ਮੈਂ 18,000 ਰੁਪਈਏ ਦਾ ਕਰਜ਼ਾਈ ਸੀਗਾ, ਤੁਸੀਂ ਜਾਣਦੇ ਹੋ ਨਾ। ਮੈਂ ਕਰਜ਼ਾ ਉਤਾਰਨ ਦੀ ਸੋਚ ਨਾਲ ਬੰਦਾ ਕੀ ਨਹੀਂ ਕਰਦਾ, ਕਮੇਟੀਆਂ ਪਾਈਆਂ, ਨਾਲ ਮੈਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਚਰਨਾਂ 'ਚ ਖੜ੍ਹੇ ਹੋ ਕੇ ਗਲ 'ਚ ਪੱਲਾ ਪਾ ਕੇ ਅਰਦਾਸ ਕੀਤੀ, ਸੱਚੇ ਪਾਤਸ਼ਾਹ ਮੈਂ ਸੰਗਤ ਵਿੱਚ ਸੁਣਦਾ ਰਹਿਣਾ, ਕਥਾਵਾਚਕ ਬੋਲਦੇ ਆ, ਗੁਰੂ ਦੇ ਪਿਆਰੇ ਕਹਿੰਦੇ ਆ, ਸੁਖਮਣੀ ਸੁਖ ਅੰਮ੍ਰਿਤ ਪ੍ਰਭ ਨਾਮ, ਭਗਤ ਜਨਾਂ ਕੈ ਮਨ ਬਿਸਰਾਮ। ਕਿ sukhmani Sahib ਦੀ ਬਾਣੀ ਹਰ ਥਾਂ ਸਹਾਈ ਹੁੰਦੀ ਆ। ਮੈਂ ਜੀ ਰੋਜ਼ 5 ਪਾਠ sukhmani Sahib ਦੇ ਕਰਿਆ ਕਰਾਂਗਾ, ਕਿਰਪਾ ਕਰਨਾ, ਮੇਰੇ ਤੇ ਰਹਿਮਤ ਕਰਨਾ, ਮੇਰੇ ਨੰਬਰ ਦੀਆਂ ਪਰਚੀਆਂ ਪਹਿਲੇ ਨਿਕਲ ਆਉਣ ਤਾਂ ਕਿ ਮੇਰਾ ਕਰਜ਼ਾ ਜਿਹੜਾ ਹੈ ਉਹ ਲੱਥ ਜਾਵੇ। ਇਹ ਸਭ sukhmani Sahib ਦੀਆਂ ਬਰਕਤਾਂ ਹਨ। ਜੋ 5 ਪਾਠ sukhmani Sahib ਦੀ ਘਰ ਸੈਂਚੀ ਲਗਾਈ ਹੈ, ਉਹਦਾ ਸਦਕਾ ਹੀ 4 ਮਹੀਨਿਆਂ ਵਿੱਚ 18,000 ਰੁਪਈਆ ਕਰਜ਼ਾ ਉਤਰ ਗਿਆ। ਪਰਮੇਸ਼ਰ ਨੇ ਦੇਖੋ ਜੀ ਕਿਸੇ ਤਰ੍ਹਾਂ ਵਿਧ ਬਣਾਉਣੀ ਹੁੰਦੀ ਆ, ਆਪ ਪ੍ਰਤੱਖ ਆ ਕੇ ਇਹ ਤੇ ਕਹਿਣਾ ਨਹੀਂ ਆ ਲੈ ਨੋਟਾਂ ਦੇ ਬੰਡਲ, ਉਹਨੇ ਵਿਧੀ ਬਣਾਉਣੀ ਆ, ਕਿਸੇ ਤਰੀਕੇ ਕਿਸੇ ਰਾਹੀਂ ਬਣਾਉਣੀ ਆ, ਆਪੇ ਇਸ਼ਾਰਾ ਸਮਝ ਲੈਣਾ। ਕਰਮਾਂ ਦੀ ਗਤੀ ਮੁਤਾਬਕ ਕੋਈ ਅਮੀਰ ਆ ਤੇ ਕੋਈ ਗਰੀਬ ਆ। ਹੁਣ ਅਮੀਰਾਂ ਦਾ ਗੁਜ਼ਾਰਾ ਹੋ ਰਿਹਾ, ਪਰ ਗਰੀਬ ਬੰਦਾ ਕੀ ਕਰੇ? ਜੇ ਗਰੀਬ ਬੰਦਾ sukhmani Sahib ਦਾ ਓਟ ਆਸਰਾ ਲੈ ਲਵੇ, ਜਿਹੜੀ ਉਹਨੇ ਕਰਮਾਂ 'ਚ 2 ਸਾਲ ਗਰੀਬੀ ਭੋਗਣੀ ਆ, ਉਹ ਗਰੀਬੀ 2 ਸਾਲ ਦੀ ਥਾਂ 2 ਮਹੀਨੇ, ਤੇ ਜੇ ਹੋਰ ਕਿਰਪਾ ਹੋ ਗਈ 2 ਹਫ਼ਤੇ, ਹੋਰ ਕਿਰਪਾ ਹੋ ਗਈ 2 ਘੰਟਿਆਂ 'ਚ ਵੀ ਖਤਮ ਹੋ ਜੂਗੀ। ਰਿੱਧੀਆਂ ਸਿੱਧੀਆਂ ਪਿੱਛੇ ਲੱਗੀਆਂ ਫਿਰਨਗੀਆਂ। ਇਹ sukhmani Sahib ਦੀ ਬਾਣੀ ਇੰਨੀ ਬਖਸ਼ਿਸ਼ ਵਾਲੀ ਆ ਕਿ ਸਾਡੇ ਸਭ ਤਰ੍ਹਾਂ ਦੇ ਮਾੜੇ ਕਰਮ ਮਿਟਾ ਦਿੰਦੀ ਆ। ਜੇ ਕੋਈ ਦਾਤ ਕਿਸੇ ਦੇ ਕਰਮਾਂ ਵਿੱਚ ਨਹੀਂ ਵੀ ਲਿਖੀ ਨਾ, ਜੇ sukhmani Sahib ਦੀ ਬਾਣੀ ਦਾ ਭਰੋਸੇ ਨਾਲ ਲੜ ਫੜੇ, baba nand singh ji ਕਹਿੰਦੇ, ਤੇ ਪੂਰੇ ਭਰੋਸੇ ਦੇ ਨਾਲ ਹੀ ਮੈਂ ਕਹਿ ਰਿਹਾ ਵੀ ਕਦੀ ਖਾਲੀ ਨਹੀਂ ਜਾਵੇਗਾ, ਝੋਲੀ ਭਰੇਗੀ ਹੀ ਭਰੇਗੀ। ਗੁਰਮੁਖੋ, ਇਸ ਤਰ੍ਹਾਂ ਵੀ ਇਹ ਰੱਬ 4 ਤਰ੍ਹਾਂ ਨਾਲ ਦਾਤਾਂ ਦਿੰਦਾ। ਪਹਿਲੀ ਤਰ੍ਹਾਂ ਦੀ ਤਾਂ ਕਰਮਾਂ ਕਰਕੇ ਆ, ਕਰਮਾਂ 'ਚ ਜਿਹੜਾ ਲਿਖਿਆ ਮਿਲਣਾ ਹੀ ਮਿਲਣਾ, ਸਮੇਂ ਅਨੁਸਾਰ ਮਿਲ ਕੇ ਹੀ ਰਹੇਗਾ, ਦੇਰ ਹੋ ਸਕਦੀ ਆ ਪਰ ਮਿਲੂਗਾ ਜ਼ਰੂਰ। ਤੇ ਦੂਜਾ ਤਰੀਕਾ ਹੈ ਨਿਰੰਕਾਰ ਦਾਤ ਦਿੰਦਾ ਰੱਬ ਬਖਸ਼ਿਸ਼ ਕਰਕੇ, ਕੋਈ ਦਾਤ ਕਰਮਾਂ 'ਚ ਨਹੀਂ, ਪਰ ਜਦੋਂ ਆਪਾਂ ਬਾਣੀ ਪੜ੍ਹ ਕੇ ਅਰਦਾਸ ਕਰਦੇ ਹਾਂ, ਸਤਿਗੁਰੂ ਜੀ ਬਖਸ਼ਿਸ਼ ਕਰਦੇ ਆ, ਝੋਲੀ ਭਰਦੇ ਆ। ਜਿਵੇਂ ਕਿ ਮਾਤਾ ਸੁਲੱਖਣੀ ਜੀ ਦੇ ਕਰਮਾਂ ਵਿੱਚ ਔਲਾਦ ਲਿਖੀ ਨਹੀਂ ਸੀ, ਪਰ ਉਹਨਾਂ ਦੇ ਬੇਨਤੀ ਕਰਨ ਤੇ ਸਤਿਗੁਰੂ ਮਹਾਰਾਜ ਨੇ ਬਖਸ਼ਿਸ਼ ਕਰ ਦਿੱਤੀ। ਤੀਜਾ ਤਰੀਕਾ ਹੈ, ਗੁਰੂ ਨਿਰੰਕਾਰ ਕਈ ਵਾਰ ਮੌਜ ਵਿੱਚ ਆ ਕੇ, ਨਦਰ ਹੋ ਕੇ, ਮਿਹਰਾਂ ਕਰਕੇ ਖੁਸ਼ ਹੋ ਕੇ ਆਪ ਕਹਿੰਦਾ, ਮੰਗ ਕੀ ਮੰਗਦਾ? ਸੇਵਾ ਤੋਂ ਪ੍ਰਸੰਨ ਹੋ ਕੇ ਪੁੱਛਦਾ, ਤੈਨੂੰ ਕੀ ਚਾਹੀਦਾ? ਜਿਵੇਂ ਭਾਈ ਆਦਮ ਦੀ ਸੇਵਾ ਤੋਂ ਖੁਸ਼ ਹੋ ਕੇ ਆਪ ਸੁਨੇਹਾ ਭੇਜਿਆ ਸੀ, ਭਾਈ ਸਾਹਿਬ ਕੀ ਮੰਗਦੇ ਹੋ? ਚੌਥਾ ਤਰੀਕਾ ਇਹ ਆ ਵੀ ਨਿਰੰਕਾਰ ਹੱਥ ਵਿੱਚ ਦਾਤ ਉਹਦੇ ਕੋਲ ਹੁੰਦੀ ਆ। ਉਹ ਕਹਿੰਦੇ ਵੀ ਮੇਰਾ ਭਗਤ ਫੁਰਨਾ ਤਾਂ ਬਣਾਵੇ ਕੋਈ ਤੇ ਮੈਂ ਇਹਨੂੰ ਦਾਤ ਦੇਵਾਂ। sukhmani Sahib ਦੀ ਬਾਣੀ ਦੀ ਇਹੀ ਤਾਂ ਸ਼ਕਤੀ ਆ ਕਿ ਸਾਡੇ ਕਰਮ ਵੀ ਬਦਲ ਦਿੰਦੀ ਆ। ਜਿਹੜੀ ਦਾਤ ਸਾਡੇ ਕਰਮਾਂ 'ਚ ਨਹੀਂ ਲਿਖੀ ਹੁੰਦੀ ਤੇ ਉਹ ਕੋਈ sukhmani Sahib ਦੀ ਬਾਣੀ ਦਾ ਆਪਣੇ ਤੇ ਇਹ ਅਸਰ ਦੇਖ ਸਕਦਾ ਵੀ ਕਰਕੇ ਦੇਖੇ। ਨਿਤਨੇਮ ਤੋਂ ਇਲਾਵਾ ਪਾਠ ਕਰੇ ਤਾਂ ਬਖਸ਼ਿਸ਼ ਪ੍ਰਾਪਤ ਹੁੰਦੀ ਹੀ ਹੁੰਦੀ ਆ ਜੀ। ਆਮ ਕਰਕੇ ਆਪਾਂ ਵੇਖਦੇ ਹਾਂ ਸਾਡਾ ਸੁਭਾਅ ਕੋਈ ਹੋਰ ਆ, ਸਾਧੂਆਂ ਦਾ ਸੁਭਾਅ ਕੋਈ ਹੋਰ ਹੁੰਦਾ। ਸਾਧੂ ਜਿਹੜੇ ਹੁੰਦੇ ਆ ਆਪਣਾ ਸੁਭਾਅ ਨਹੀਂ ਛੱਡਦੇ। ਜੇ ਕੋਈ ਨਿੰਦ ਕਰੇ ਹਰ ਜਨ ਕੀ, ਆਪਣਾ ਗੁਣ ਨਾ ਗਵਾਵੇ। ਗੁਰੂ ਪਿਆਰਿਓ, ਇੱਕ ਸਾਧੂ ਦੀ ਕਹਾਣੀ ਬੜੀ ਪਿਆਰੀ ਆ। ਕੋਈ ਸਾਧੂ ਸੀ, ਨਹਾਉਣ ਵਾਸਤੇ ਦਰਿਆ ਤੇ ਗਿਆ। ਨਹਾਉਂਦੇ ਸਮੇਂ ਉਹਨੇ ਇੱਕ ਬਿੱਛੂ ਤੇ ਉਹ ਪਾਣੀ ਵਿੱਚ ਡੁੱਬਦਾ ਦੇਖਿਆ। ਸਾਧੂ ਨੇ ਬਿੱਛੂ ਨੂੰ ਆਪਣੇ ਹੱਥ ਨਾਲ ਫੜ ਕੇ ਨਾ ਤੇ ਬਾਹਰ ਕੱਢਣ ਦੀ ਕੋਸ਼ਿਸ਼ ਕੀਤੀ ਆ, ਪਰ ਜਿਵੇਂ ਹੀ ਉਹਨੇ ਉਹਨੂੰ ਚੁੱਕਿਆ ਤੇ ਬਿੱਛੂ ਨੇ ਉਹਨੂੰ ਡੰਗ ਮਾਰਿਆ ਤੇ ਮੁੜ ਪਾਣੀ 'ਚ ਡਿੱਗ ਪਿਆ। ਇੱਦਾਂ ਕਈ ਵਾਰੀ ਹੋਇਆ। ਇੱਕ ਵਿਅਕਤੀ ਇਹ ਸਾਰੀ ਚੀਜ਼ਾਂ ਵੇਖ ਰਿਹਾ ਵੀ ਸਾਧੂ ਇਹਨੂੰ ਬਾਹਰ ਕੱਢਦਾ, ਬਿੱਛੂ ਡੰਗ ਮਾਰ ਦਿੰਦਾ। ਸਾਧੂ ਕੋਲ ਆਇਆ ਤੇ ਆਖਿਆ, ਸਾਧੂ ਜੀ, ਹਰ ਵਾਰੀ ਜਦੋਂ ਤੁਸੀਂ ਬਿੱਛੂ ਨੂੰ ਚੁੱਕਦੇ ਹੋ ਤਾਂ ਉਹ ਤੁਹਾਨੂੰ ਡੰਗਦਾ, ਤੁਸੀਂ ਉਹਨੂੰ ਡੁੱਬਣ ਹੀ ਕਿਉਂ ਨਹੀਂ ਦਿੰਦੇ? ਸਾਧੂ ਨੇ ਜਵਾਬ ਦਿੱਤਾ ਵੀ ਬਿੱਛੂ ਦਾ ਕੰਮ ਦੇਖ ਭਾਈ, ਡੰਗਣਾ ਹੀ ਹੁੰਦਾ ਉਹਦਾ ਸੁਭਾਅ। ਜੇ ਉਹ ਆਪਣਾ ਸੁਭਾਅ ਨਹੀਂ ਛੱਡਦਾ ਬਿੱਛੂ ਹੋ ਕੇ, ਮੈਂ ਬੰਦਾ ਹੋ ਕੇ, ਇਨਸਾਨ ਹੋ ਕੇ ਕਿਵੇਂ ਛੱਡ ਸਕਦਾ? ਅਸਲ ਵਿੱਚ ਉਹਨੇ ਤਾਂ ਮੈਨੂੰ ਆਪਣੇ ਧਰਮ ਦੇ ਵਿੱਚ ਪੱਕਾ ਪਰਪੱਕਤਾ ਰਹਿਣੀ ਸਿਖਾਈ ਆ। ਇਸ ਕਰਕੇ ਵੀ ਪਿਆਰ ਕਰਨਾ ਕਦੇ ਨਾ ਛੱਡੋ, ਆਪਣੀ ਚੰਗਿਆਈ ਕਦੇ ਨਾ ਤਿਆਗੋ। ਤੁਹਾਡੇ ਆਲੇ ਦੁਆਲੇ ਭਾਵੇਂ ਸਾਰੇ ਲੋਕ ਤੁਹਾਨੂੰ ਡੰਗ ਹੀ ਕਿਉਂ ਨਾ ਮਾਰਦੇ ਰਹਿਣ। ਇਹ ਹੁੰਦਾ ਨਾ ਕਈ ਵਾਰੀ ਆਪਾਂ ਕਹਿੰਦੇ ਆਸੇ-ਪਾਸੇ ਦੇ ਲੋਕ ਆ, ਇਹ ਮੈਨੂੰ ਤੰਗ ਕਰਦੇ ਆ, ਪਰੇਸ਼ਾਨ ਕਰਦੇ ਆ, ਪਰ ਤੁਸੀਂ ਆਪਣੀ ਚੰਗਿਆਈ, ਆਪਣੇ ਗੁਣ ਨਹੀਂ ਛੱਡਣੇ। ਹਰ ਜਨ ਰਾਮ ਨਾਮ ਗੁਣ ਗਾਵੈ, ਜੇ ਕੋਈ ਨਿੰਦ ਕਰੇ ਹਰ ਜਨ ਕੀ, ਆਪਣਾ ਗੁਣ ਨਾ ਗਵਾਵੇ। ਤਾਂ ਸਾਨੂੰ ਕਦੇ ਵੀ ਆਪਣਾ ਗੁਣ ਜਿਹੜਾ ਛੱਡਣਾ ਨਹੀਂ ਚਾਹੀਦਾ ਜੇ ਕੋਈ ਦੂਜੇ ਸਾਡੀ ਨਿੰਦਿਆ ਕਰਦੇ ਆ। ਆਮ ਕਰਕੇ ਹੁੰਦਾ ਵੀ ਕਈ ਵਾਰੀ ਅਸੀਂ ਦੂਜਿਆਂ ਦੀਆਂ ਗੱਲਾਂ ਵਿੱਚ ਆ ਜਾਂਦੇ ਹਾਂ, ਆਪਣੀ ਚੰਗਿਆਈ ਕਰਨੀ ਛੱਡ ਦਿੰਦੇ ਹਾਂ। ਇੱਦਾਂ ਨਹੀਂ ਜੀ ਹੋਣਾ ਚਾਹੀਦਾ। ਇਸ ਕਰਕੇ baba nand singh ji ਨੇ ਆਖਿਆ ਵੀ ਇਹ ਕਸੂਰ ਤੋਂ ਬਿਨਾਂ ਸਜ਼ਾ ਨਹੀਂ ਮਿਲਦੀ। ਕਈ ਵਾਰੀ ਕਰਮਾਂ ਦਾ ਲਿਖਿਆ ਸਾਨੂੰ ਜਦੋਂ ਮਿਲਦਾ ਪੁਰਾਣੇ ਕਰਮ ਹੁੰਦੇ ਆ, ਉਹ ਨਵਾਂ ਜਨਮ ਹੋ ਜਾਂਦਾ, ਉਹ ਹਜੇ ਬੀਜਿਆ ਵੱਢਣਾ ਹੁੰਦਾ, ਮਿਲਣਾ ਹੁੰਦਾ, ਅਗਲੇ ਜਨਮ ਵਿੱਚ ਵੀ ਇਹ ਚੀਜ਼ਾਂ ਭੋਗਣੀਆਂ ਪੈਂਦੀਆਂ। ਕਰਮਾਂ ਦੇ ਲਿਖੇ ਮਿਟਦੇ ਨਹੀਂ, ਪਰ ਹਾਂ ਗੁਰੂ ਕਿਰਪਾ ਕਰੇ ਸੁਪਨੇ ਵਿੱਚ ਵੀ ਇਹ ਮਿਟ ਸਕਦੇ ਆ। ਉਹ ਜਿਹਾ ਸੁਪਨਾ ਆ ਜੇ ਕੋਈ, ਸੁਪਨੇ ਵਿੱਚ ਹੀ ਉਹ ਚੀਜ਼ ਵਾਪਰ ਜੇ, ਅਸਲ ਵਿੱਚ ਵਾਪਰਨੀ ਸੀ। ਗੁਰੂ ਬਹੁਤ ਬੇਅੰਤ ਆ, ਬੇਅੰਤ ਆ, ਬੇਅੰਤ ਗੁਣ ਤੇਰੇ ਕੇਤਕ ਗਾਵਾਂ ਰਾਮ। ਗੁਰੂ ਦੀ ਬਹੁਤ ਵੱਡੀ ਬਖਸ਼ਿਸ਼ ਹੋ ਜਾਂਦੀ ਆ, ਗੁਰੂ ਰਹਿਮਤ ਕਰਦਾ ਹੈ। ਤਾਂ ਇਹ ਜਿਹੜੀਆਂ ਮੁਸੀਬਤਾਂ, ਦੁੱਖ ਸੁੱਖ, ਸੁੱਖ ਮੰਗਤ ਦੁੱਖ ਆਗਲ ਹੋਏ, ਮਹਾਰਾਜ ਦੀ ਬਾਣੀ ਵੀ ਕਹਿੰਦੀ ਹੈ ਵੀ ਮੰਗਦੇ ਸੁੱਖ ਆ, ਆਉਂਦਾ ਦੁੱਖ ਆ, ਮੁਸ਼ਕਲਾਂ ਵਿੱਚ ਘਬਰਾਉਣਾ ਨਹੀਂ ਚਾਹੀਦਾ। ਇੱਕ ਵਾਰ ਨਾ ਇੱਕ ਪਿੰਡ ਦੇ ਵਿੱਚ ਕੋਈ ਦੈਂਤ ਸੀਗਾ, ਬੱਚਿਆਂ ਨੂੰ ਬਹੁਤ ਤੰਗ ਪਰੇਸ਼ਾਨ ਕਰਦਾ ਸੀ। ਇੱਕ ਦਿਨ ਇੱਕ ਆਜੜੀ ਉਹ ਆਪਣੇ ਭਰਾਵਾਂ ਨੂੰ ਮਿਲਣ ਲਈ ਆਇਆ ਤੇ ਪੁੱਛਿਆ ਵੀ ਤੁਸੀਂ ਸਾਰੇ ਇਕਜੁੱਟ ਹੋ ਕੇ ਉਹ ਦੈਂਤ ਨਾਲ ਲੜਦੇ ਕਿਉਂ ਨਹੀਂ, ਇਹ ਰਾਖਸ਼ ਦੇ ਨਾਲ ਲੜਦੇ ਕਿਉਂ ਨਹੀਂ, ਇਹਨੂੰ ਮਾਰਦੇ ਕਿਉਂ ਨਹੀਂ? ਭਰਾ ਉਹਦੇ ਡਰੇ ਹੋਏ ਸੀ, ਕਹਿਣ ਲੱਗੇ ਤੈਨੂੰ ਨਹੀਂ ਪਤਾ ਕਿੱਡਾ ਵੱਡਾ ਉਹ, ਕਿੱਡੀ ਵੱਡੀ ਉਹਦੀ ਦੇਹ ਆ, ਉਹਨੂੰ ਤਾਂ ਮਾਰਨਾ ਹੀ ਬਹੁਤ ਔਖਾ। ਆਜੜੀ ਕਹਿਣ ਲੱਗਾ ਨਹੀਂ, ਉਹ ਇੰਨਾ ਵੱਡਾ ਨਹੀਂ ਕਿ ਉਹਨੂੰ ਮਾਰਨਾ ਔਖਾ ਹੋਵੇ, ਸਗੋਂ ਤੁਸੀਂ ਇਹ ਸੋਚੋ ਉਹ ਇੰਨਾ ਵੱਡਾ, ਉਹਦੇ ਤੇ ਨਿਸ਼ਾਨਾ ਕਦੇ ਖੁੰਝ ਹੀ ਨਹੀਂ ਸਕਦਾ। ਇੱਕੋ ਦੈਂਤ ਆ, ਇੱਕੋ ਰਾਖਸ਼ ਆ, ਉਹਦੇ ਬਾਰੇ ਵੱਖਰੀ ਵੱਖਰੀ ਰਹੇ ਆ। ਇੱਕ ਡਰ ਰਿਹਾ ਵੀ ਉਹ ਵੱਡਾ, ਦੇਹ ਵੱਡੀ ਆ ਉਹਦੀ, ਇੱਕ ਕਹਿ ਰਿਹਾ ਵੀ ਨਿਸ਼ਾਨਾ ਲਾਵਾਂਗੇ ਤੇ ਕਦੇ ਖੁੰਝੇਗਾ ਨਹੀਂ, ਉਹਨੂੰ ਮਾਰ ਦਈਏ ਆਪਾਂ। ਕਿੱਡੀ ਵੱਡੀ ਇਹ ਗੱਲ ਆ ਆਪਦੇ ਆਪ ਦੇ ਵਿੱਚ। ਤਾਂ ਕਹਿਣ ਦਾ ਭਾਵ ਇਹ ਆ ਵੀ ਮੁਸੀਬਤਾਂ ਦੇ ਵਿੱਚ ਸਾਨੂੰ ਕਦੇ ਵੀ ਘਬਰਾਉਣਾ ਨਹੀਂ ਚਾਹੀਦਾ। ਮੁਸੀਬਤਾਂ ਆਉਂਦੀਆਂ ਹੀ ਰਹਿੰਦੀਆਂ ਨੇ। ਦੁੱਖ ਸੁੱਖ ਦੋਏ ਦਰ ਕੱਪੜੇ, ਪਹਿਰੇ ਜਾਏ ਮਨੁੱਖ, ਜਿੱਥੈ ਬੋਲਣ ਹਾਰੀਐ ਤਿੱਥੈ ਚੰਗੀ ਚੁੱਪ। ਇਹ ਦੁੱਖ ਸੁੱਖ ਤਾਂ ਜ਼ਿੰਦਗੀ ਦਾ ਹਿੱਸਾ ਹੀ ਆ। ਅਸੀਂ ਆਖਦੇ ਹਾਂ ਕਈ ਵਾਰੀ ਵੀ ਮੇਰੀ ਜ਼ਿੰਦਗੀ ਵਿੱਚ ਹੀ ਦੁੱਖ ਆ, ਨਹੀਂ, ਮੈਨੂੰ ਹੀ ਵਪਾਰ 'ਚ ਘਾਟਾ ਪਿਆ, ਨਹੀਂ, ਲੱਖਾਂ ਲੋਕਾਂ ਨੂੰ ਰੋਜ਼ ਇਹ ਚੀਜ਼ਾਂ ਹੁੰਦੀਆਂ ਨੇ, ਲੱਖਾਂ ਲੋਕਾਂ ਦੀ ਇਹ ਕਹਾਣੀ ਆ, ਤੁਹਾਡੇ ਇਕੱਲਿਆਂ ਦੀ ਕਹਾਣੀ ਨਹੀਂ। ਇਸ ਕਰਕੇ ਭਾਈ ਜਿਹੜਾ ਪਰਮ ਮਨੁੱਖ ਆ ਉਹ ਨਹੀਂ ਜੋ ਸਮੇਂ ਦੀ ਉਡੀਕ ਕਰਦੇ ਆ, ਬਲਕਿ ਉਹ ਆ ਜੋ ਲੋੜ ਅਨੁਸਾਰ ਆਪ ਚੀਜ਼ ਨੂੰ ਪੈਦਾ ਕਰ ਲੈਂਦੇ ਆ। ਕਈ ਵਾਰੀ ਹੌਸਲਾ ਹਾਰ ਕੇ ਬਹਿ ਜਾਣਾ, ਇਹ ਵੀ ਜ਼ਿੰਦਗੀ ਨਹੀਂ ਹੁੰਦੀ ਜੀ। ਤਾਂ ਹੌਸਲਾ ਸਾਨੂੰ ਜ਼ਿੰਦਗੀ ਵਿੱਚ ਗੁਰੂ ਦੇ ਇਤਿਹਾਸ ਤੋਂ ਵੀ ਬੜਾ ਮਿਲ ਜਾਂਦਾ। ਜਦੋਂ ਅਸੀਂ ਵੇਖਦੇ ਹਾਂ ਦਸਵੇਂ ਪਾਤਸ਼ਾਹ ਜੀ ਕਿਸ ਤਰ੍ਹਾਂ ਅਨੰਦਪੁਰ ਸਾਹਿਬ ਛੱਡਦੇ ਆ, ਏਡੇ ਵੱਡੇ ਜ਼ਿੰਦਗੀ ਵਿੱਚ ਜੋ ਉਹਨਾਂ ਨੂੰ ਘਾਟੇ ਪਏ ਆ ਮਹਾਰਾਜ ਜੀ ਨੂੰ, ਓਡੇ ਵੱਡੇ ਘਾਟੇ ਸਾਨੂੰ ਕਦੇ ਵੀ ਨਾ ਤਾਂ ਪੈ ਸਕਦੇ ਆ, ਨਾ ਏਡੇ ਦੁੱਖ ਸਾਡੀ ਜ਼ਿੰਦਗੀ ਵਿੱਚ ਆ ਸਕਦੇ ਆ। ਤੇ ਜਦੋਂ ਆਪਾਂ ਗੁਰੂ ਸਾਹਿਬਾਨ ਜੀ ਦਾ ਇਤਿਹਾਸ ਪੜ੍ਹਦੇ ਹਾਂ, ਉਦੋਂ ਸਾਡੇ ਵਿੱਚ ਹਿੰਮਤ ਪੈਦਾ ਹੋ ਜਾਂਦੀ ਆ, ਉਦੋਂ ਸਾਡੇ ਅੰਦਰ ਆਪਣੇ ਆਪ ਜਗਿਆਸਾ ਪੈਦਾ ਹੋ ਜਾਂਦੀ ਆ ਵੀ ਜ਼ਿੰਦਗੀ ਵਿੱਚ ਸੰਘਰਸ਼ ਹੈ ਹਰ ਕਿਸੇ ਦੇ ਆ। ਗੁਰੂ ਸਾਹਿਬ ਜੀ ਨੇ ਸਾਨੂੰ ਇਹੀ ਸਿਖਾਇਆ। ਕੁਝ ਸਮਾਂ ਪਹਿਲਾਂ ਦੀ ਗੱਲ ਆ ਵੀ ਅੰਮ੍ਰਿਤਸਰ ਦੇ ਵਿੱਚ ਕੋਈ ਸਿੱਖ ਨੌਜਵਾਨ ਸੀਗਾ, ਕਹਿਣ ਲੱਗਾ ਵੀ ਮੇਰੇ ਕਾਰੋਬਾਰ ਵਿੱਚ ਬਹੁਤ ਘਾਟਾ ਪੈਂਦਾ ਮੈਨੂੰ, ਵੀ ਮੈਨੂੰ ਹੁਣ ਇਉਂ ਲੱਗਦਾ ਵੀ ਮੇਰੀ ਜ਼ਿੰਦਗੀ ਬਰਬਾਦ ਹੋ ਗਈ। ਪਰ ਉਹ ਕਹਿਣ ਲੱਗਾ ਵੀ ਹੌਲੀ ਹੌਲੀ ਜੇ ਤਾਂ ਰੱਬ ਨੇ ਕਿਰਪਾ ਕੀਤੀ ਸਭ ਕੁਝ ਠੀਕ ਹੋ ਜਾਏਗਾ, ਨਹੀਂ ਤਾਂ ਫਿਰ ਮੈਂ ਕੁਝ ਸਮਾਂ ਵੇਖਣਾ, ਮੈਂ ਆਤਮ ਹੱਤਿਆ ਕਰ ਲੂੰਗਾ। ਤੇ ਕਈ ਇਹੋ ਜਿਹੇ ਵੀ ਮਿਲਦੇ ਆ, ਕਹਿ ਦਿੰਦੇ ਆ ਅਸੀਂ ਸਿਆਣੇ ਪੰਡਤ ਕੋਲ ਗਏ ਸੀਗੇ, ਉਹਨੇ ਮੈਨੂੰ ਦੱਸਿਆ ਵੀ ਮੱਥੇ ਦੀਆਂ ਰੇਖਾਵਾਂ ਵੇਖ ਕੇ ਵੀ ਤੇਰੇ ਨਾਲ ਸੂਰਜ ਦੇਵਤਾ ਥੋੜ੍ਹਾ ਜਿਹਾ ਨਾਰਾਜ਼ ਆ, ਇਸੇ ਕਰਕੇ ਤੇਰੇ ਕਾਰੋਬਾਰ ਵਿੱਚ ਮੰਦਾ ਚੱਲ ਰਿਹਾ। ਕਈ ਇਸ ਤਰ੍ਹਾਂ ਵੀ ਹੁੰਦੇ ਆ, ਉਹ ਆਖਦੇ ਆ ਵੀ 7 ਦਿਨ ਪਾਣੀ 'ਚ ਸੰਧੂਰ ਪਾ ਤੇ ਸੂਰਜ ਦੇਵਤੇ ਨੂੰ ਪਾਣੀ ਦੇਵੇਂਗਾ ਤੇ ਤੇਰਾ ਕਾਰੋਬਾਰ ਸਹੀ ਹੋ ਜਾਵੇਗਾ। ਇਸ ਬਾਰੇ ਤਾਂ ਮੈਂ ਜ਼ਿਆਦਾ ਨਹੀਂ ਕੁਝ ਆਖਣਾ ਸਾਧ ਸੰਗਤ ਜੀ। ਤਾਂ ਉਹ ਨੌਜਵਾਨ ਜਿਹੜਾ ਸੀਗਾ, ਜਦੋਂ ਫੇਰ ਮਹਾਂਪੁਰਖਾਂ ਨੂੰ ਮਿਲਿਆ 2-3 ਮਹੀਨੇ ਬਾਅਦ, ਤੇ ਮਹਾਂਪੁਰਖਾਂ ਨੇ ਸਹਿਜ ਸੁਭਾਅ ਪੁੱਛਿਆ ਵੀ ਹੁਣ ਭਾਈ ਤੇਰਾ ਕੀ ਹਾਲ ਆ? ਕਹਿਣ ਲੱਗਾ ਜੀ ਪਹਿਲਾਂ ਮੇਰੇ ਤੇ 70,000 ਦਾ ਕਰਜ਼ਾ ਸੀ, ਹੁਣ 1.25 ਲੱਖ ਦਾ ਕਰਜ਼ਾ। ਹੱਦ ਹੋ ਗਈ ਵੀ ਮੈਂ ਤਾਂ ਬੜਾ ਕੁਝ ਕਰਕੇ ਦੇਖ ਲਿਆ ਜੋ ਪੰਡਤਾਂ ਨੇ ਆਖਿਆ ਸੀ, ਸੂਰਜ ਦੇਵਤੇ ਨੂੰ ਪਾਣੀ ਵੀ ਦਿੱਤਾ, ਗੱਲ ਨਹੀਂ ਬਣੀ। ਕਹਿਣ ਲੱਗਾ ਸਭ ਕੁਝ ਕੀਤਾ। ਤੇ ਮਹਾਂਪੁਰਖ ਕਹਿਣ ਲੱਗੇ ਜੇ ਤੂੰ ਸਭ ਕੁਝ ਕਰਕੇ ਦੇਖ ਲਿਆ ਨਾ, ਤੇ ਹੁਣ ਸਾਡਾ ਕਹਿਣਾ ਵੀ ਮੰਨ ਲਾ ਵੀ ਜੇ ਤੂੰ ਗੁਰੂ ਦੀ ਬੇੜੀ ਛੱਡ ਕੇ ਕਿਸੇ ਹੋਰ ਬੰਨੇ ਨਾ ਜਾਂਦਾ, ਆਪਣੇ ਦੁੱਖ ਵੇਲੇ ਮੁਸੀਬਤ ਵੇਲੇ sukhmani Sahib ਦੀ ਬਾਣੀ ਪੜ੍ਹ ਕੇ ਗੁਰੂ ਦੀ ਓਟ ਲਈ ਹੁੰਦੀ, ਤਾਂ ਇਹ ਤੇਰਾ ਕਰਜ਼ਾ ਵਧਣ ਦੀ ਬਜਾਏ ਘਟਿਆ ਹੁੰਦਾ। ਜਿਹੜਾ 70,000 ਤੋਂ 1.25 ਲੱਖ ਹੋਇਆ ਨਾ, ਖਤਮ ਹੋ ਜਾਣਾ ਸੀ। ਪਰ ਅਫਸੋਸ ਤੂੰ ਸਾਰੇ ਦੁਆਰੇ ਛੱਡ ਕੇ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਦਰ ਤੇ ਆਉਣਾ ਸੀਗਾ ਤੇ ਗੁਰੂ ਦਾ ਦਵਾਰ ਛੱਡ ਕੇ ਤੂੰ ਹੋਰ ਹੀ ਕਿਤੇ ਤੁਰਿਆ ਫਿਰਦਾ। ਇਹ sukhmani Sahib ਜੀ ਦੀ ਵੱਡੀ ਮਹਾਨਤਾ ਹੈ। ਗੁਰੂ ਪਿਆਰਿਓ, ਚੜ੍ਹਿਆ ਹੋਵੇ ਕਰਜ਼ਾ ਉਤਰ ਜਾਂਦਾ। ਕਰਮ ਜਿਹੜੇ ਆ ਮਿਟਦੇ ਤਾਂ ਨਹੀਂ ਹੁੰਦੇ, ਪਰ ਗੁਰੂ ਸਮਰੱਥ ਆ। ਇਹ ਵਿਸ਼ਵਾਸ ਰੱਖੋ ਵੀ ਗੁਰੂ ਸਭ ਕੁਝ ਕਰ ਸਕਦਾ। ਤਾਂ ਇਹ sukhmani Sahib ਜੀ ਦੀ ਬਹੁਤ ਵੱਡੀ ਮਹਾਨਤਾ ਵੀ ਇਹ ਲੋਕ ਤੇ ਪਰਲੋਕ ਦੇ ਕਰਮ ਵੀ ਬਦਲੇ ਜਾਂਦੇ ਆ। ਦੁਨੀਆ ਦੀ ਤਾਂ ਗੱਲ ਹੀ ਕੀ ਕਰਨੀ, ਏਡੀ ਮਹਾਨਤਾ ਹੈ ਇਸ ਬਾਣੀ ਦੇ ਵਿੱਚ। ਗੱਲ ਤਾਂ ਹੈ ਵੀ ਸਾਡਾ ਭਰੋਸਾ ਕਿੰਨਾ, ਸਾਡਾ ਵਿਸ਼ਵਾਸ ਕਿੰਨਾ। ਇਸ ਤਰ੍ਹਾਂ baba nand singh ji ਨੇ ਬਚਨ ਕੀਤੇ ਕਿ ਇਹ ਜਿਹੜੇ ਕਰਮ ਹੁੰਦੇ ਆ ਇਹ 4 ਤਰ੍ਹਾਂ ਦੇ ਹੁੰਦੇ ਆ। ਇੱਕ ਤਾਂ ਆਪਣੇ ਆਪ ਹੀ ਚੀਜ਼ ਮਿਲ ਜਾਂਦੀ ਹੈ, ਇੱਕ ਅਰਦਾਸ ਕਰਕੇ ਲੈਣੀ ਪੈਂਦੀ ਆ, ਇੱਕ ਹੁੰਦਾ ਗੁਰੂ ਦੇ ਹੱਥ ਵਿੱਚ ਦਾਤ ਤਾਂ ਹੁੰਦੀ ਆ, ਗੁਰੂ ਵੇਖਦਾ ਹੈ ਭਾਂਡਾ, ਬਖਸ਼ਿਸ਼ ਦਾ ਪਾਤਰ ਬਣ ਕੇ ਵੀ ਕਿਸ ਤਰ੍ਹਾਂ ਕਿੰਨੀ ਕੁ ਬਖਸ਼ਿਸ਼ ਕਰਾਂ ਇਹਦੇ ਤੇ, ਵੀ ਇਹ ਯੋਗ ਹੋ ਗਿਆ ਕਿ ਨਹੀਂ। ਤੇ ਭਗਤਾਂ ਦੇ ਤਾਂ ਫੁਰਨਿਆਂ ਦੁਆਰਾ ਹੀ ਵੀ ਫੁਰਨਾ ਬਣਾਉਣ ਭਗਤ, ਤੇ ਜਦੇ ਹੀ ਉਹਨਾਂ ਨੂੰ ਦਾਤ ਮਿਲ ਜਾਂਦੀ। ਇਸ ਤਰ੍ਹਾਂ ਇਹ ਚਾਰ ਤਰੀਕੇ ਆ। ਵੱਖ-ਵੱਖ ਤਰ੍ਹਾਂ ਦੇ ਲੋਕ ਆ ਦੁਨੀਆ ਤੇ। ਬਿਰਖੇ ਹੇਠ ਸਭ ਜੰਤ ਇਕੱਠੇ, ਇੱਕ ਤੱਤੇ ਇੱਕ ਬੋਲਣ ਮਿੱਠੇ। ਮਹਾਰਾਜ ਦੀ ਬਾਣੀ ਵਿੱਚ ਹੀ ਇਹ ਗੁਰੂ ਸਾਹਿਬ ਜੀ ਨੇ ਫਰਮਾਇਆ ਕਿ ਦੁਨੀਆ ਵਿੱਚ ਬਹੁਤ ਤਰ੍ਹਾਂ ਦੇ ਲੋਕ ਆ, ਦੁਨੀਆ ਬਹੁਤ ਰੰਗੀ ਆ, ਪਰ ਬਣਾਉਣ ਵਾਲਾ ਇੱਕੋ ਹੀ ਆ। ਜਿਵੇਂ ਸੂਰਜ ਇੱਕੋ ਰੁੱਤ ਅਨੇਕ, ਸੂਰਜ ਇੱਕ ਆ, ਰੁੱਤਾਂ ਅਨੇਕਾਂ ਨੇ ਨਾ, ਇਵੇਂ ਸਾਰੀ ਜਿਹੜੀ ਕਾਇਨਾਤ ਆ ਇਹਨਾਂ ਨੂੰ ਬਣਾਉਣ ਵਾਲਾ ਪਰਮੇਸ਼ਰ ਵਾਹਿਗੁਰੂ ਆਪ ਹੀ ਹੈ ਜੀ। ਤੁਸੀਂ ਵੇਖੋ ਵਾਹਿਗੁਰੂ ਨੇ, ਪਰਮੇਸ਼ਰ ਨੇ ਕੁਦਰਤ ਕਿੱਦਾਂ ਦੀ ਸਾਜੀ ਆ। ਦੁਨੀਆ ਤੇ ਜਿੰਨੇ ਵੀ ਲੋਕ ਆ, ਕਿਸੇ ਦਾ ਵੀ ਅੰਗੂਠੇ ਦਾ ਨਿਸ਼ਾਨ ਦੂਜੇ ਬੰਦੇ ਨਾਲ ਮਿਲਦਾ ਨਹੀਂ। ਬਿਰਖੈ ਹੇਠ ਸਭ ਜੰਤ ਇਕੱਠੇ, ਸੰਸਾਰ ਦੇ ਦਰਖਤ ਹੇਠਾਂ ਸਾਰੇ ਜੀਵ ਆਪਾਂ ਇਕੱਠੇ ਹੋਏ ਆ। ਇੱਕ ਤੱਤੇ ਇੱਕ ਬੋਲਣ ਮਿੱਠੇ। ਕਈ ਖਰਬੇ ਜੇ ਬੋਲ ਬੋਲਦੇ ਆ, ਕਈ ਮਿੱਠੇ ਮਿੱਠੇ ਬਚਨ ਕਰਦੇ ਆ। ਅਸਤ ਉਦੋਤ ਭਇਆ ਉੱਠ ਚੱਲੇ, ਜਿਉਂ ਜਿਉਂ ਔਦ ਵਿਹਾਣੀਆਂ। ਜਿਵੇਂ ਛਿਪਿਆ ਹੋਇਆ ਸੂਰਜ ਚੜ੍ਹ ਪੈਂਦਾ ਤੇ ਉਹ ਟੁਰ ਜਾਂਦੇ ਆ ਜੀ, ਜਦੋਂ ਉਹਨਾਂ ਦੀ ਉਮਰ ਮੁੱਕ ਜਾਂਦੀ ਆ। ਇਸ ਤਰ੍ਹਾਂ ਹੀ ਸਾਡਾ ਸਾਥ ਆ, ਅਸੀਂ ਵੀ ਇੱਥੇ ਪੰਛੀ ਦੀ ਨਿਆਈ ਆ ਜੀ। ਪਾਪ ਕਰਿੰਦੜ ਸਰ ਪਰ ਮੁੱਠੇ, ਇੱਥੇ ਜਿਹੜੇ ਪਾਪ ਕਰਦੇ ਆ ਨਾ, ਸਭ ਕੁਝ ਲਟਾ ਦਿੰਦੇ ਆ। ਅਜ਼ਰਾਈਲ ਫੜੇ ਫੜ ਕੁੱਠੇ, ਪਾਪ ਕਰਨ ਵਾਲਿਆਂ ਨੂੰ ਮੌਤ ਦਾ ਫਰਿਸ਼ਤਾ ਫੜ ਫੜ ਕੇ ਕੋਹ ਕੋਹ ਕੇ ਮਾਰਦਾ। ਦੋਜਕ ਪਾਏ ਸਿਰਜਣ ਹਾਰੈ, ਲੇਖਾ ਮੰਗੇ ਬਾਣੀਆਂ। ਯਕੀਨ ਕਰੋ ਧਰਮਰਾਜ ਬਾਣੀਆਂ ਬਣ ਕੇ ਨਾ, ਵੀ ਜਿਵੇਂ ਬਾਣੀਏ ਤੋਂ ਆਪਾਂ ਉਧਾਰ ਚੀਜ਼ ਲਈ ਹੋਵੇ, ਕੱਲੀ ਕੱਲੀ ਚੀਜ਼ ਦਾ ਲੇਖਾ ਜੋਖਾ ਕਰਦਾ, ਇਵੇਂ ਪਰਮੇਸ਼ਰ ਵੀ ਧਰਮਰਾਜ ਦੇ ਹੁਕਮ, ਧਰਮਰਾਜ ਦਾ ਜਿਹੜਾ ਰਾਜ ਆ ਉਹ ਪਰਮੇਸ਼ਰ ਦੇ ਹੁਕਮ 'ਚ ਹੀ ਆ ਨਾ। ਧਰਮ ਰਾਏ ਹੈ ਹਰ ਕਾ ਕੀਆ। ਧਰਮਰਾਜ ਕੋਈ ਆਪਣੀ ਮਰਜ਼ੀ ਨਾਲ ਨਹੀਂ ਚੱਲ ਰਿਹਾ, ਉਹ ਵਾਹਿਗੁਰੂ ਦੇ ਹੁਕਮ 'ਚ ਆ। ਇਸੇ ਕਰਕੇ ਲੇਖਾ ਜੋਖਾ ਰੱਬ ਕਰਦਾ, ਉਹ ਡਿਊਟੀ ਧਰਮਰਾਜ ਦੀ ਲਾਈ ਹੈ। ਸੰਗ ਨਾ ਕੋਈ ਭਈਆ ਬੇਬਾ, ਕਿਸੇ ਨੇ ਨਾਲ ਨਹੀਂ ਨਿਭਣਾ। ਗੁਰੂ ਅਰਜਨ ਦੇਵ ਜੀ ਕਹਿੰਦੇ ਕੋਈ ਭੈਣ ਕੋਈ ਭਰਾ ਨਾਲ ਜਾਂਦਾ। ਮਾਲ ਜੋਬਨ ਧਨ ਛੋਹਣ ਵਜੇਸਾ, ਆਪਣੀ ਜਾਇਦਾਦ ਜਵਾਨੀ ਦੌਲਤ ਛੱਡ ਕੇ ਸਾਰੇ ਚਾਲੇ ਪਾ ਜਾਂਦੇ ਆ। ਕਰਨ ਕਰੀਮ ਨਾ ਜਾਤੋ ਕਰਤਾ, ਤਿਲ ਪੀੜੇ ਜਿਉ ਘਾਣੀਆਂ। ਜਿਨ੍ਹਾਂ ਨੇ ਰੱਬ ਨਾਲ ਡੂੰਘੀ ਸਾਂਝ ਨਹੀਂ ਪਾਈ ਨਾ, ਉਹ ਦੁੱਖਾਂ ਵਿੱਚ ਪੀੜੇ ਜਾਂਦੇ ਜਿਵੇਂ ਤਿਲਾਂ ਦੀ ਘਾਣੀ ਹੁੰਦੀ ਆ। ਖੁਸ਼-ਖੁਸ਼ ਲੈਂਦਾ ਵਸਤ ਪਰਾਈ, ਖੁਸ਼ੀ ਨਾਲ ਹੋਰਾਂ ਦੀਆਂ ਚੀਜ਼ਾਂ ਬੰਦਾ ਨੱਪ ਲੈਂਦਾ। ਵੇਖੈ ਸੁਣੇ ਤੇਰੇ ਨਾਲ ਖੁਦਾਈ, ਰੱਬ ਵੇਖ ਰਿਹਾ ਤੇਰੀਆਂ ਕਰਤੂਤਾਂ ਨੂੰ ਬੰਦਿਆ। ਦੁਨੀਆ ਲੱਭ ਪਿਆ ਖਾਤ ਅੰਦਰ, ਸੰਸਾਰੀ ਲਾਲਚ ਵਿੱਚ ਤੂੰ ਟੋਏ 'ਚ ਡਿੱਗ ਪਿਆ, ਭਵਿੱਖ ਦੀ ਗੱਲ ਤੈਨੂੰ ਸਮਝ ਨਹੀਂ ਆਉਂਦੀ। ਜੰਮ ਜੰਮ ਮਰੈ ਮਰੈ ਫਿਰ ਜੰਮੈ, ਬਹੁਤ ਸਜਾਏ ਪਿਆ ਦੇਸ਼ ਲੰਮੈ। ਵਾਰ-ਵਾਰ ਜੰਮੇਗਾ ਮਰੇਗਾ, ਮੁੜ ਮੁੜ ਜਨਮ ਧਾਰੇਗਾ, ਲੰਮਾ ਸਿਲਸਿਲਾ ਚੱਲ ਪਵੇਗਾ, ਇਹ ਤੇਰੀ ਕਹਾਣੀ ਹੋਵੇਗੀ। ਇਸ ਤਰ੍ਹਾਂ ਦੇ ਕਰਮ ਬੰਦਾ ਆਪ ਬੀਜਦਾ ਹੈ, ਫਿਰ ਉਹ ਸਭ ਕੁਝ ਖਾਣਾ ਵੀ ਜਦੋਂ ਪੈਂਦਾ ਉਦੋਂ ਬੰਦਾ ਕਹਿੰਦਾ ਮੇਰੇ ਨਾਲ ਰੱਬ ਨੇ ਕੀ ਕਰ ਦਿੱਤਾ। ਜਿਨ ਕੀਤਾ ਤਿਸੈ ਨਾ ਜਾਣੀ ਅੰਧਾ। ਅੰਨਾ ਬੰਦਾ ਜਾਣਦਾ ਨਹੀਂ ਜਿਹਨੇ ਉਹਨੂੰ ਬਣਾਇਆ ਵੀ ਪੈਦਾ ਕੀਤਾ, ਉਹਨੂੰ ਸਿਮਰਦਾ ਹੀ ਨਹੀਂ। ਜਨਮ ਮਰਨ ਦੇ ਗੇੜ ਦਾ ਦੁੱਖ ਇਹ ਭੋਗੀ ਜਾਂਦਾ। ਇਸ ਕਰਕੇ ਗੁਰੂ ਸਾਹਿਬ ਜੀ ਮਹਾਰਾਜ ਜੀ ਫਰਮਾਉਂਦੇ ਆ, ਰੱਬ ਨੂੰ ਭੁਲਾ ਕੇ ਬੰਦਾ ਤਬਾਹ ਹੋ ਗਿਆ। ਇੱਕ ਵੱਡੀ ਭੁੱਲ ਆ ਰੱਬ ਨੂੰ ਭੁੱਲ ਜਾਣਾ। ਤਾਂ ਇਹ ਕਰਮਾਂ ਦੀ ਕਥਾ ਸੀ ਗੁਰੂ ਪਿਆਰਿਓ, ਜੋ ਆਪ ਜੀ ਨੇ ਸਰਵਣ ਕੀਤੀ ਹੈ। ਇਸ ਤਰ੍ਹਾਂ ਧੰਨ ਧੰਨ ਬਾਬਾ ਨੰਦ ਸਿੰਘ ਜੀ ਨੇ ਆਈ ਹੋਈ ਸਾਧ ਸੰਗਤ ਨੂੰ ਕਿਹਾ, ਸਜ਼ਾ ਕਸੂਰ ਤੋਂ ਬਿਨਾਂ ਨਹੀਂ ਮਿਲਦੀ। ਕਸੂਰ ਭਾਵੇਂ ਪਿਛਲੇ ਜਨਮਾਂ ਦਾ ਹੋਵੇ, ਉਹ ਅਗਲੇ ਜਨਮ ਵਿੱਚ ਸਜ਼ਾ ਮਿਲਦੀ ਆ। ਇੱਕ ਨਿੱਕੇ ਜਿਹੇ ਬੱਚੇ ਨੇ ਜਨਮ ਲਿਆ ਕਿਸੇ ਦੇ ਘਰੇ, ਪਿੰਗਲਾ ਵਾ, ਜਨਮ ਤੋਂ ਹੀ ਅੰਨਾ, ਕਿਹੜਾ ਕਰਮ ਕੀਤਾ ਉਹਨੇ? ਇੱਥੋਂ ਹੀ ਪਤਾ ਲੱਗਿਆ ਨਾ ਪਿਛਲੇ ਕਰਮਾਂ ਦੇ ਨਾਲ ਚੱਲਦੇ ਆ ਰਹੇ, ਤਾਂ ਹੀ ਅੰਨਾ ਹੋ ਕੇ ਪੈਦਾ ਹੋਇਆ। ਇਹ ਸਾਰੀਆਂ ਚੀਜ਼ਾਂ ਨਾਲ ਨਾਲ ਚੱਲਦੀਆਂ। ਸਗੋਂ ਜਿਹੜੀਆਂ ਗੱਲਾਂ ਦੇ ਜਵਾਬ ਸਾਨੂੰ ਮਿਲਦੇ ਆ ਉਹਨਾਂ ਨੂੰ ਅਸੀਂ ਸਵਾਲ ਬਣਾਇਆ ਹੋਇਆ ਵੀ ਜੰਮਦੇ ਬੱਚੇ ਦਾ ਕੀ ਕਸੂਰ। ਭਾਈ ਕਸੂਰ ਤਾਂ ਉਹਦੇ ਕਰਮਾਂ ਦਾ, ਪਿਛਲਿਆਂ ਦਾ, ਉਹਦਾ ਥੋੜ੍ਹੀ ਕਸੂਰ ਆ। ਨਵਾਂ ਚੋਲਾ ਉਹਨੂੰ ਮਿਲਿਆ, ਸਜ਼ਾ ਉਹਨੂੰ ਮਿਲਣੀ ਸੀ, ਮਿਲ ਗਈ ਆ। ਇਹ ਵਿਸ਼ਵਾਸ ਕਰਨ ਵਾਲੀਆਂ ਗੱਲਾਂ ਹੁੰਦੀਆਂ, ਤਰਕ ਦਾ ਇਹਦੇ ਵਿੱਚ ਕੋਈ ਕੰਮ ਨਹੀਂ ਹੁੰਦਾ। ਗੁਰੂ ਸਾਹਿਬ ਕਿਰਪਾ ਕਰਨ ਜੀ। ਆਓ ਸਰਬੱਤ ਦੇ ਭਲੇ ਦੀ ਅਰਦਾਸ ਕਰੀਏ। ਇਹ ਵੀ ਇੱਕ ਚੰਗਾ ਕਰਮ ਆ ਜੋ ਸਾਡੇ ਗੁਰੂ ਮਹਾਰਾਜ ਨੇ ਸਾਨੂੰ ਦੱਸਿਆ ਹੈ, ਤੇ ਫਤਿਹ ਬੁਲਾਉਣੀ ਕਰੀਏ ਜੀ। ਭੁੱਲ ਚੁੱਕ ਦੀ ਖਿਮਾ। ਮਹਾਂਪੁਰਖਾਂ ਦੀ ਸ਼ਾਨ, ਸੰਗਤ ਦੀ ਸ਼ਾਨ ਬੜੀ ਉੱਚੀ ਹੈ। ਕਥਾ ਵਿਚਾਰਦਿਆਂ ਬਹੁਤ ਭੁੱਲਾਂ ਹੋ ਗਈਆਂ ਹੋਣਗੀਆਂ। ਗੁਰੂ ਦੀ ਸੰਗਤ ਤੇ ਸਤਿਗੁਰੂ ਮਹਾਰਾਜ ਬਖਸ਼ ਲੈਣ ਜੀ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਹੀ ਭਲਾ। ਗੁਰੂ ਮਹਾਰਾਜ ਜੀ ਕਿਰਪਾ ਕਰਨੀ, ਸਰਬੱਤ ਜੀਆਂ ਦਾ ਭਲਾ ਕਰਨਾ, ਗੁਰਸਿੱਖੀ ਦੀ ਦਾਤ ਸਭ ਨੂੰ ਬਾਣੀ ਤੇ ਬਾਣੇ ਦੀ ਦਾਤ ਬਖਸ਼ਿਸ਼ ਕਰਨੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।